ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਪੰਜਾਬ ਅਨੁਸੂਚਿਤ ਜਾਤੀਆਂ ਭੂਮੀ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਲਾਭਪਾਤਰੀਆਂ ਨੂੰ ਵੰਡੇ ਕਰਜ਼ੇ ਮਾਫੀ ਦੇ ਸਰਟੀਫਿਕੇਟ ਵਿਧਾਇਕ ਵੱਲੋਂ ਮੰਡੀ ਬਰੀਵਾਲਾ ਵਿਖੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਧਰਮਸ਼ਾਲਾ ਵਿੱਚ ਅਨੁਸੂਚਿਤ ਜਾਤੀਆਂ ਦੇ ਪਰਿਵਾਰਾਂ ਵੱਲੋਂ ਕਾਰਪੋਰੇਸ਼ਨ ਰਾਹੀਂ ਹਾਸਲ ਕੀਤੇ ਕਰਜ਼ਿਆਂ ਨੂੰ ਸਰਕਾਰ ਵੱਲੋਂ ਮਾਫ ਕੀਤੇ ਜਾਣ ਸੰਬੰਧੀ ਜ਼ਿਲ੍ਹੇ ਦੇ ਵਿਧਾਇਕ ਕਾਕਾ ਬਰਾੜ ਵੱਲੋਂ ਸਰਟੀਫਿਕੇਟ ਵੰਡ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਪ੍ਰਬੰਧਕ ਨਗਰ ਕੌਂਸਲ ਦੇ ਪ੍ਰਧਾਨ ਕੇਵਲ ਕ੍ਰਿਸ਼ਨ ਗੋਇਲ, ਕੱਚਾ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਅਜੇ ਕੁਮਾਰ ਗਰਗ, ਸ਼ੈਲਰ ਯੂਨੀਅਨ ਦੇ ਪ੍ਰਧਾਨ ਜ- ਜਗਸੀਰ ਸਿੰਘ ਝਰਨਾ, ਐਸਐਮਸੀ ਇਕਬਾਲ ਸਿੰਘ ਅਤੇ ਚੇਅਰਮੈਨ ਮਾਰਕੀਟ ਕਮੇਟੀ ਬਰੀਵਾਲਾ ਦੇ ਰਜਿੰਦਰ ਸਿੰਘ ਬਰਾੜ ਤੋਂ ਇਲਾਵਾ ਬਰੀਵਾਲਾ ਦੇ ਦਿਹਾਤੀ ਖੇਤਰਾਂ ਵਿੱਚੋਂ ਵੱਡੀ ਗਿਣਤੀ ਵਿੱਚ ਆਏ ਪੰਚ ਸਰਪੰਚਾਂ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਵਿਧਾਇਕ ਕਾਕਾ ਬਰਾੜ ਵੱਲੋਂ ਪਾਰਟੀ ਪ੍ਰਤੀ ਕੂੜ ਪ੍ਰਚਾਰ ਕਰਨ ਵਾਲੇ ਲੋਕਾਂ ਤੋਂ ਦੂਰ ਰਹਿਣ ਦੀ ਗੱਲ ਆਖੀ। ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਬਾਰੇ ਵੀ ਵਿਸਤਾਰ ਨਾਲ ਲੋਕਾਂ ਨੂੰ ਜਾਣਕਾਰੀ ਦਿੱਤੀ ਅਤੇ ਇਸ ਸਮਾਗਮ ਦੌਰਾਨ ਅਨੁਸੂਚਿਤ ਜਾਤੀਆਂ ਵੱਲੋਂ ਘਰੇਲੂ ਕੰਮਾਂ ਲਈ ਸਰਕਾਰ ਤੋਂ ਲਏ ਕਰਜ਼ੇ ਨੂੰ ਮਾਫ ਕੀਤੇ ਜਾਣ ਸੰਬੰਧੀ ਨੌਂ ਲੱਖ ਰੁਪਏ ਨੌ ਨੱਬੇ ਨੱਬੇ ਲੱਖ ਰੁਪਏ ਦੇ ਸਰਟੀਫਿਕੇਟ ਵੀ ਪਰਿਵਾਰਾਂ ਨੂੰ ਵੰਡੇ। ਸ਼੍ਰੀ ਬਰਾੜ ਵੱਲੋਂ ਬਰੀਵਾਲਾ ਵਿੱਚ ਚੱਲ ਰਹੇ ਵਿਕਾਸ ਕੰਮਾਂ ਸੰਬੰਧੀ ਵੇਰਵੇ ਦਿੱਤੇ ਅਤੇ ਮੰਡੀ ਬਰੀਵਾਲਾ ਤੇ ਪਿੰਡ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਪਰਚਿਆਂ ਦੀ ਪਰੰਪਰਾ ਤੋਂ ਉੱਪਰ ਉੱਠ ਕੇ ਜਿੰਨੇ ਮਰਜ਼ੀ ਵਿਕਾਸ ਦੇ ਕੰਮ ਕਰ ਲਓ, ਸਾਡੇ ਵੱਲੋਂ ਕੋਈ ਪੈਸਿਆਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਸਰਟੀਫਿਕੇਟ ਵੰਡੇ ਗਏ ਆ, ਕਿੰਨੇ ਜਿਹੜਾ ਕਰਜ਼ਾ ਸੀਗਾ ਲੋਕਾਂ ਦਾ ਜਿਹੜਾ ਅੱਜ ਮਾਫ ਕੀਤਾ ਗਿਆ?
ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੁਕਤਸਰ, ਇਕੱਲੇ ਮੁਕਤਸਰ ਹਲਕੇ ਦੇ ਬਾਹਠ ਲੱਖ ਜਿਹੜੇ ਬੰਦੇ ਪਰਿਵਾਰਾਂ ਨੂੰ ਨੱਬੇ ਲੱਖ ਰੁਪਏ ਦਾ ਕਰਜ਼ਾ ਮਾਫ ਕੀਤਾ। ਜਿਹੜੇ ਅੱਜ ਅਸੀਂ ਸਰਟੀਫਿਕੇਟ ਬਾਹਠ ਪਰਿਵਾਰਾਂ ਨੂੰ ਨੱਬੇ ਲੱਖ ਰੁਪਏ ਦਾ ਕਰਜ਼ਾ ਮਾਫ ਕੀਤਾ ਹੈ। ਇਸੇ ਤਰ੍ਹਾਂ ਜਿਹੜੇ ਗਰੀਬ ਪਰਿਵਾਰਾਂ 'ਤੇ ਕਰਜ਼ੇ ਆ, ਉਹਨੂੰ ਹੌਲੀ ਹੌਲੀ ਕਰਕੇ ਖਤਮ ਕੀਤਾ ਜਾਊਗਾ ਤੇ ਉਹਨਾਂ ਨੂੰ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰਨ ਦਾ ਮੌ- ਮੌਕਾ ਦਿੱਤਾ ਜਾਊਗਾ।
ਸਰ, ਇੱਕ ਇੱਥੋਂ ਨੌਜਵਾਨਾਂ ਨੇ ਖੇਡ ਸਟੇਡੀਅਮ ਦੀ ਮੰਗ ਕੀਤੀ ਤੁਹਾਡੇ ਕੋਲੋਂ ਜੀ।
ਸਟੇਡੀਅਮ ਹਰ ਹਾਲਤ 'ਚ ਇੱਥੇ ਵਧੀਆ ਕਿਸਮ ਦਾ ਸਟੇਡੀਅਮ ਬਣਾ ਕੇ ਦੇਵਾਂਗੇ, ਬਹੁਤ ਵਧੀਆ।